ਲਾਧੂਕਾ ਬੱਸ ਸਟੈਂਡ ਤੇ ਵਾਪਰਿਆ ਭਿਆਨਕ ਹਾਦਸਾ, ਸੜਕ ਤੇ ਖੜੇ ਟਰੱਕ ਦੇ ਵਿੱਚ ਵੱਜਿਆ ਕੈਂਟਰ, ਡਰਾਈਵਰ ਦੀ ਮੌਕੇ ਤੇ ਮੌਤ। ਮਿਲੀ ਜਾਣਕਾਰੀ ਮੁਤਾਬਕ ਜਲਾਲਾਬਾਦ ਤੋਂ ਆ ਰਹੇ ਕੈਂਟਰ ਨੇ ਜਦੋਂ ਸੜਕ ਤੇ ਖੜੇ ਇੱਕ ਘੋੜੇ ਟਰਾਲੇ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਿੱਛੋਂ ਦੀ ਕੈਂਟਰ ਆ ਕੇ ਉਸ ਦੇ ਵਿੱਚ ਟਕਰਾਇਆ, ਜਿਸ ਦੇ ਨਾਲ ਕੈਂਟਰ ਚਾਲਕ ਦੀ ਮੌਕੇ ਤੇ ਮੌਤ ਹੋ ਗਈ। ਉੱਧਰ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਲੋਕਾਂ ਨੇ ਦੱਸਿਆ ਕਿ ਹਾਦਸਾ ਸੜਕ ਤੇ ਖੜੇ ਘੋੜੇ ਟਰਾਲੇ ਕਾਰਨ ਵਾਪਰਿਆ ਹੈ, ਜਿਸ ਦੇ ਵਿੱਚ ਕੈਂਟਰ ਚਾਲਕ ਦੀ ਮੌਕੇ ਤੇ ਮੌਤ ਹੋ ਗਈ। ਇਸ ਮੌਕੇ ਪੁਲਿਸ ਮੁਲਾਜ਼ਮਾਂ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਜਿਸ ਟਰੱਕ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ, ਉਸ ਟਰੱਕ ਨੂੰ ਮੰਡੀ ਲਾਧੂਕਾ ਚੌਕੀ ਪੁਲਿਸ ਵੱਲੋਂ ਕਬਜ਼ੇ ਦੇ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਸਰ, ਜੇ ਉਹ ਹਾਦਸਾ ਵਾਪਰਿਆ ਹੈ, ਕਿਸ ਤਰ੍ਹਾਂ ਹੋਇਆ ਜੀ ਹਾਦਸਾ?
ਹਾਂਜੀ, ਇੱਥੇ ਘੋੜਾ ਟਰੱਕ ਖੜਾ ਸੀ ਆਪਣੇ ਇੱਥੇ ਜਿੱਥੇ ਆਪਣੀ ਗੱਡੀ ਖੜੀ ਹੈ, ਤੇ ਉਹ ਗੱਡੀ ਲੋਡ ਸੀ ਤੁਰੀ ਆ ਰਹੀ, ਪਿੱਛੋਂ ਸਪੀਡ ਸੀ ਕਹਿੰਦੇ ਬੰਦੇ ਦੱਸਦੇ ਇੱਥੇ, ਤੇ ਉਹ ਆ ਕੇ ਉਹਦੇ ਪਿੱਛੇ ਵੱਜੀ ਨਾ, ਅੱਗੋਂ ਜਿਵੇਂ ਓਵਰਟੇਕ ਕਰਦਾ ਪਿਆ ਸੀ, ਸਾਹਮਣੋਂ ਕੋਈ ਚੀਜ਼ ਆ ਗਈ, ਕੋਈ ਕੈਂਟਰ ਸੀ, ਪਤਾ ਨਹੀਂ ਕੁਝ ਸੀ, ਉਹ ਓਵਰਟੇਕ ਤਾਂ ਹੋਇਆ ਨਹੀਂ, ਉਹ ਪਿੱਛੇ ਪਿੱਛੇ ਵੱਜੀ। ਗੱਡੀ ਸਪੀਡ ਹੋਣ ਕਰਕੇ ਉਹ ਗਾਂਹ ਤੁਰ ਗਈ ਜੀ। ਇਹ ਬੰਦੇ ਨੇ ਡਰਦੇ ਮਾਰੇ ਆਪਦੀ ਗੱਡੀ ਨੂੰ ਛਾਲ ਮਾਰੀ, ਉਹ ਇਹਦੇ ਆਪਦੇ ਪਿੱਛਾਂ ਵਾਲੇ ਟਾਇਰ ਥੱਲੇ ਆ ਗਿਆ।
ਇਹ ਗੱਡੀ ਖੜੀ ਦੇ ਵਿੱਚ ਵੱਜੀ ਹੈ ਜੀ?
ਹਾਂਜੀ, ਉਹ ਗੱਡੀ ਅਸੀਂ ਇੱਥੇ ਚੌਂਕੀ ਲਵਾਤੀ ਹੈ, ਜਿਹੜਾ ਘੋੜਾ ਇੱਥੇ ਖੜਾ ਸੀਗਾ ਉਹ ਚੌਂਕੀ ਲਵਾਤਾ।
ਤੇ ਪਤਾ ਲੱਗਿਆ ਜੀ ਕਿੱਥੋਂ ਦਾ ਜਿੰਦੀ ਮੌਤ ਹੋਈ ਹੈ ਜੀ?
ਹਾਂਜੀ, ਫਾਈਲ ਕਿਹਦਾ ਦੱਸ, ਫਾਈਲ ਕਿਹਦਾ ਹੈ? ਫਾਈਲ ਕਿਹਦਾ ਹੈ? ਉਹ ਆ ਗਏ, ਉਹਨਾਂ ਦੇ ਮਾਲਕ ਆ ਗਏ, ਉਹ ਲੈ ਗਏ ਆ।
ਮੌਕੇ ਦੀ ਮੌਤ ਹੋ ਗਈ ਸੀ?
ਹਾਂਜੀ ਹਾਂਜੀ।
ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਏਗੀ?
ਇਸ ਤੋਂ ਅੱਗੇ ਦੀ ਚੌਕੀ ਵਾਲੇ ਸੰਭਾਲਣਗੇ। ਸਾਡਾ ਤਾਂ ਇੰਨਾ ਹੀ ਕੰਮ ਸੀਗਾ ਵੀ ਅੱਗੇ ਜਿਹੜੀ ਵੀ ਕਾਰਵਾਈ ਬਣਦੀ ਹੈ ਉਹ ਚੌਕੀ ਵਾਲੇ ਕਰਨਗੇ ਜਿਹੜਾ ਥਾਣਾ ਲੱਗਦਾ ਹੈ।
ਜੀ। ਠੀਕ। ਕਿਸ ਤਰ੍ਹਾਂ ਹਾਦਸਾ ਵਾਪਰਿਆ ਜੀ?
ਇਹ ਜੀ ਇੱਕ ਘੋੜਾ ਖੜਾ ਸੀਗਾ, ਇਹਦਾ ਰਾਹਗੀਰਾਂ ਦੇ ਦੱਸਣ ਮੁਤਾਬਕ ਆ ਵੀ ਉਹ ਚਾਹ ਪੱਤੀ ਲੈਣ ਗਿਆ ਇੱਕ ਆਪਣਾ ਟਰੱਕ ਰੋਕ ਕੇ ਘੋੜਾ, ਇਹ ਉਧਰੋਂ ਆ ਰਿਹਾ ਸੀ, ਪਤਾ ਨਹੀਂ ਤੇ ਨੀਂਦ ਆਈ ਹੈ ਜਾਂ ਕੁਛ ਵੀ ਹੋਇਆ, ਇਹ ਗੱਡੀ ਮਗਰੋਂ ਵੱਜੀ ਇਹਦੇ ਵਿੱਚ।
ਕਿੱਥੋਂ ਦਾ ਰਹਿਣ ਵਾਲਾ ਸੀਗਾ ਜੀ?
ਇਹ ਫਾਜ਼ਿਲਕਾ ਦਾ ਸੀ।
ਕੀ ਕਾਰਨ ਮੰਨਦੇ ਹੋ ਇਸ ਵਿੱਚ ਹੋ ਸਕਦਾ ਹੈ? ਕਿਸ ਦੀ ਗਲਤੀ ਹੋਵੇ?
ਕਾਰਨ ਤਾਂ ਇਹੋ ਹੀ ਮੰਨਦੇ ਆ ਜਿਹੜਾ ਰੋਡ ਦੇ ਉੱਪਰ ਲਾ ਕੇ ਜਿਵੇਂ ਕੋਈ ਕੋਈ ਪਾਣੀ ਲੈਣ ਚਲਾ ਜਾਂਦਾ ਕੋਈ ਵੀ, ਅਸੀਂ ਤਾਂ ਇਹੋ ਹੀ ਇਹਨਾਂ ਨੂੰ ਕਹਿੰਦੇ ਆ ਵੀ ਆਪਦਾ ਕਿਤੇ ਸਾਈਡ ਤੇ ਜਿਵੇਂ ਪਾਰਕਿੰਗ ਹੁੰਦੀ ਹੈ ਜਾਂ ਕਿਵੇਂ ਹੋਟਲ ਹੁੰਦਾ ਜਾਂ ਪੈਟਰੋਲ ਪੰਪ ਹੁੰਦਾ, ਉੱਥੇ ਆਪਦੇ ਜੋ ਪਾਣੀ ਭਰਨਾ, ਜੋ ਵੀ ਕੰਮ ਕਰਨਾ, ਉੱਥੇ ਸਾਈਡ ਤੇ ਲਾ ਕੇ ਆਪਦਾ ਕੀਤਾ ਜਾਵੇ।
ਠੀਕ।
ਇਹ ਪਹਿਚਾਣ ਹੋਈ ਹੈ ਕਿੱਥੋਂ ਦਾ ਰਹਿਣ ਵਾਲਾ ਜਾਂ ਕੋਈ?
ਇਹ ਫਾਜ਼ਿਲਕਾ ਦਾ ਦੱਸਦੇ ਜੀ।
ਕੱਲਾ ਸੀ ਜਨਾਬ ਹੋਰ?
ਨਹੀਂ, ਇਕੱਲਾ ਹੀ ਸੀ।
ਠੀਕ ਹੈ ਸਰ।
ਮੌਕੇ ਡੈਥ ਹੋ ਗਈ?
ਹਾਂਜੀ।
ਹਾਂਜੀ ਸਰ, ਨਾਮ?
ਇਹ ਐਸਆਈ ਸੁਰਿੰਦਰਪਾਲ ਸਿੰਘ।
ਸਰ, ਕਿਸ ਤਰ੍ਹਾਂ ਇਹ ਘਟਨਾ ਵਾਪਰੀ?
ਇਹ ਘਟਨਾ ਜੀ ਰਾਹਗੀਰਾਂ ਦੇ ਦੱਸਣ ਮੁਤਾਬਕ ਹੈ ਵੀ ਇੱਕ ਘੋੜੇ ਵਾਲਾ ਸੜਕ ਤੇ ਰੋਕ ਕੇ ਇਧਰੋਂ ਕੋਈ ਸਮਾਨ ਲੈਣ ਗਿਆ ਇਹ ਪਿੱਛੋਂ ਆ ਰਿਹਾ ਸੀ ਟਰੱਕ ਤੇ, ਪਤਾ ਨਹੀਂ ਤਾਂ ਕੋਈ ਨੀਂਦ ਆਈ ਹੈ ਜਾਂ ਪਤਾ ਨਹੀਂ ਲੱਗਿਆ ਜਾਂ ਧਿਆਨ ਕਿਸੇ ਪਾਸੇ ਸੀ, ਘੋੜੇ ਦੇ ਵਿੱਚ ਵੱਜਣ ਕਰਕੇ ਜਿਹੜੇ ਕਿ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ।
ਜੀ। ਜੀ। ਜਗ੍ਹਾ ਕਿਹੜੀ ਹੈ?
ਇਹ ਹੈਗੀ ਆ ਜੀ ਲਾਧੂਕਾ ਮੰਡੀ ਬੱਸ ਸਟੈਂਡ ਦੇ ਨੇੜੇ ਗੁਲਸ਼ਨ ਕਬਾੜੀਏ ਦੇ ਬਿਲਕੁਲ ਸਾਹਮਣੇ।
ਜੀ। ਜੀ।
ਤੇ ਹੋਰ ਵੀ ਕੋਈ ਪਿੱਛੇ ਵਹੀਕਲ ਟਕਰਾਇਆ?
ਨਹੀਂ, ਹੋਰ ਨਹੀਂ ਟਕਰਾਇਆ।
ਦੂਸਰਾ ਵਹੀਕਲ ਜਿਸ ਦੇ ਵਿੱਚ ਟਕਰਾਈ ਏ, ਉਹ ਕਬਜ਼ੇ 'ਚ ਲੈ ਲਿਆ ਗਿਆ?
ਉਹ ਚੌਂਕੀ ਲਵਾਤਾ ਜੀ ਲਾਧੂਕਾ।
ਜੀ, ਅੱਗੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਤਾਂ ਜੀ ਹੁਣ ਚੌਂਕੀ ਵਾਲੇ ਕਰਨਗੇ ਜੋ ਬਣਦੀ ਕਾਰਵਾਈ।
ਜੀ।